ਇੱਕ ਵਾਰ ਫਿਰ ਪਠਾਨਕੋਟ ਵਿਖੇ ਸਬਜ਼ੀਆਂ ਹੋਈਆਂ ਲੋਕਾਂ ਦੇ ਬਜਟ ਦੇ ਵਿੱਚ ਪਹਿਲੇ ਨਾਲੋਂ ਘਟਿਆ ਰੇਟ ਪਿਛਲੇ ਦਿਨ ਹੋਈ بارش ਦਾ ਹੋਇਆ ਲੋਕਾਂ ਨੂੰ ਫਾਇਦਾ ਗ੍ਰਾਹਕ ਫਸਲ ਦੇ ਘਟੇ ਰੇਟਾਂ ਨੂੰ ਲੈ ਕੇ ਖੁਸ਼ ਪਰ ਠੰਡ ਹੋਣ ਕਾਰਨ ਗ੍ਰਾਹਕ ਨਹੀਂ ਨਿਕਲ ਰਹੇ ਘਰਾ ਤੋਂ ਬਾਹਰ ਦੁਕਾਨਦਾਰ ਜਿੱਥੇ ਪਿਛਲੇ ਮਹੀਨੇ ਸਬਜ਼ੀਆਂ ਦੇ ਰੇਟ ਅਸਮਾਨ ਛੂ ਰਹੇ ਸਨ ਅਤੇ ਆਮ ਲੋਕਾਂ ਦੇ ਬਜਟ ਤੋਂ ਇਹ ਸਬਜ਼ੀਆਂ ਬਾਹਰ ਹੁੰਦੀਆਂ ਜਾ ਰਹੀਆਂ ਸਨ ਉੱਥੇ ਹੀ ਹੁਣ ਪਿਛਲੇ ਦਿਨੀ ਹੋਈ بارش ਦੇ ਚੱਲਦੇ ਲੋਕਾਂ ਨੂੰ ਇਸ ਦਾ ਫਾਇਦਾ ਮਿਲਣਾ ਸ਼ੁਰੂ ਹੋ ਗਿਆ ਹੈ ਕਿਉਂਕਿ ਲੋਕਲ ਸਬਜ਼ੀ ਮੰਡੀ ਦੇ ਵਿੱਚ ਆਣੀ ਸ਼ੁਰੂ ਹੋ ਚੁੱਕੀ ਹੈ ਜਿਸ ਦੇ ਚਲਦੇ ਸਬਜ਼ੀਆਂ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਇਸ ਮਹੀਨੇ ਪਠਾਨਕੋਟ ਵਿਖੇ ਘਟ ਹਨ ਅਤੇ ਇਸ ਦੇ ਨਾਲ ਗ੍ਰਾਹਕ ਦੇ ਚਿਹਰੇ ਤੇ ਰੌਣਕ ਨਜ਼ਰ ਆ ਰਹੀ ਹੈ ਕਿਉਂਕਿ ਸਬਜ਼ੀਆਂ ਦੇ ਰੇਟ ਘਟ ਹੋਣ ਦੇ ਨਾਲ ਉਹਨਾਂ ਦੀ ਰਸੋਈ ਦਾ ਬਜਟ ਸਹੀ ਹੋ ਚੁੱਕਾ ਹੈ ਪਰ ਦੁਕਾਨਦਾਰ ਹਜੇ ਵੀ ਗ੍ਰਾਹਕ ਦੀ ਉਡੀਕ ਦੇ ਵਿੱਚ ਹਨ ਕਿਉਂਕਿ ਜ਼ਿਆਦਾ ਪੈ ਰਹੀ ਠੰਡ ਦੇ ਕਾਰਨ ਲੋਕਾਂ ਦੇ ਘਰਾਂ ਤੋਂ ਨਿਕਲਣਾ ਬਾਹਰ ਹੋ ਗਿਆ ਹੈ ਅਤੇ ਲੋਕ ਮੰਡੀ ਦੇ ਵਿੱਚ ਘਟ ਹੀ ਨਜ਼ਰ ਆ ਰਹੇ ਹਨ ਇਸ ਬਾਰੇ ਗੱਲ ਕਰਦੇ ਹੋਏ ਦੁਕਾਨਦਾਰਾਂ ਨੇ ਕਿਹਾ ਕਿ ਸਬਜ਼ੀ ਦੇ ਰੇਟ ਪਿਛਲੇ ਸਾਲ ਇਨੀ ਦਿਨੀ ਅਸਮਾਨ ਛੂ ਰਹੇ ਸਨ ਪਰ ਇਸ ਵਾਰ ਇਹ ਕੰਟਰੋਲ ਦੇ ਵਿੱਚ ਹਨ ਕੁਝ ਦਿਨ ਪਹਿਲਾਂ ਸਬਜ਼ੀ ਦੇ ਰੇਟ ਜ਼ਰੂਰ ਜ਼ਿਆਦਾ ਸੀ ਪਰ ਪਿਛਲੇ ਦਿਨੀ ਹੋਈ ਬਾਰਿਸ਼ ਤੇ ਚੱਲਦੇ ਹੁਣ ਲੋਕਲ ਸਬਜ਼ੀ ਵੀ ਮੰਡੀ ਦੇ ਵਿੱਚ ਆਉਣ ਲੱਗ ਪਈ ਹੈ ਜਿਸ ਦੇ ਨਾਲ ਹੁਣ ਸਬਜ਼ੀ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਵੀ ਘੱਟ ਹਨ ਨਾਲ ਹੀ ਜਦੋਂ ਸਥਾਨਕ ਲੋਕਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਹਰੀਆਂ ਸਬਜ਼ੀਆਂ ਉਹਨਾਂ ਦੇ ਬਜਟ ਦੇ ਵਿੱਚ ਹਨ ਕਿਉਂਕਿ ਪਹਿਲੇ ਨਾਲੋਂ ਇਹਨਾਂ ਦੇ ਰੇਟ ਘੱਟ ਹਨ ਸਰ ਈਸ਼ਵਰੀ ਪਿਛਲੇ ਸਾਲ ਨਾਲੋਂ ਸਬਜ਼ੀਆਂ ਰੇਟ ਤੇਜ਼ ਰਹੇ ਉਹੀ وجہ ਹੈ ਸੀਸੀ ਕਿ ਇਸ ਸੀਜ਼ਨ بارش ਬਹੁਤ ਲੇਟ ਹੋਈ ਹੈ ਜਿਸ ਟਾਈਮ ਤੇ بارش ਪੈਣੀ ਚਾਹੀਦੀ ਸੀ ਉਸ ਟਾਈਮ ਤੇ بارش ਪਈ ਨਹੀਂ ਇਸ ਵਜ੍ਹਾ ਨਾਲ ਸਬਜ਼ੀਆਂ ਇਸ ਵਾਰ ਥੋੜੀ ਤੇਜ਼ ਰਹੀਆਂ ਹੁਣ ਆ ਕੇ بارش ਪੈਣ ਦੀ ਵਜ੍ਹਾ ਨਾਲ ਫਿਰ ਰੇਟ ਘਟ ਗਿਆ ਜਿਹੜਾ ਸਬਜ਼ੀਆਂ ਰੇਟ ਡਾਊਨ ਹੋ ਗਿਆ ਔਰ ਹੁਣ ਠੰਡ ਦੀ ਵਜ੍ਹਾ ਨਾਲ ਗਾਹ ਜਿਹੜਾ ਮਾਰਕੀਟ ਚ ਘਟ ਨਿਕਲ ਰਿਹਾ ਸਰ ਨੋਰਮਲ ਹੈ ਜ਼ਿਆਦਾ ਕਿਸੇ ਦਾ ਵੀ ਨਹੀਂ ਗਿਆ ਜਿੱਸਾ ਕਿ ਮਟਰ ਅੱਗੇ ਜ਼ਿਆਦਾ ਸਸਤਾ ਹੋ ਜਾਂਦੇ ਹੈ ਕਿ ਨਹੀਂ ਇੰਨਾ ਸਸਤਾ ਨਹੀਂ ਹੋਇਆਗਾ ਥੋੜਾ ਇਹਦਾ ਹੈਗਾ ਬਾਕੀ ਸਬਜ਼ੀਆਂ ਸਾਰੀਆਂ ਲਿਮਟ ਰੇਟ ਤੇ ਹੀ ਗਿਆ ਇਸ ਲਈ ਤੇ ਐਤ ਕੀ ਆਕੇ ਛਬੀ ਫਰੂਟ ਦਾ ਨਾਰਮਲ ਵੈਚੇ ਰੇਟ ਇਥੇ ਨੇ ਜਿਆਦਾ ਨਹੀਂ ਵੜੇ ਠੀਕ ਰਿਹਾ ਅੱਜ ਕੀ ਰੇਟ ਓਕੇ ਸਭ ਤੋਂ ਜਿਆਦਾ ਹੁੰਦਾ ਜਦੋਂ ਇੱਕ ਗੋਭੀ ਹੈ ਉਹ ਵੀ ਜਦੋਂ ਸਹੀਤੀ ਹੋ ਜਾਂਦੀ ਹੈ ਨਾ ਤਾਂ ਅਮਰ ਸਾਰੀਆਂ ਚੀਜ਼ਾਂ ਦੇ ਭਾਅ ਡੋਨ ਹੋ ਜਾਂਦੇ ਐਤ ਵੇਲੇ ਆਲੂ ਦਾ ਰੇਟ ਵੀ ਠੀਕ ਹੈ ਪਿਆਜ਼ ਵੀ ਡੋਨ ਹੋ ਗਿਆ ਤੇ ਬਾਕੀ ਫਰੂਟ ਵੀ ਇਹ ਵੇਲੇ ਨਾਰਮਲ ਹੀ ਹੈ ਠੀਕ ਚੱਲ ਰਿਹਾ ਇਹਨਾਂ ਰੇਟ ਨਹੀਂ ਹੈ ਔਰ ਠੰਡੋ ਛਾਦੀ ਹੋਣ ਦੇ ਨਾਲ ਐਚੁਵਲੇ ਗਾਹ ਕੇ ਜਿਹੜਾ ਬਹੁਤ ਘਾਟਾ ਚੱਲਦਾ ਬਾਜ਼ਾਰ ਦੇ ਵਿੱਚ ਇਹ ਕਾਰਨ ਹੈ ਬਾਕੀ ਰੇਟ ਠੀਕ ਹੈ ਇਹ ਨਾਰਮਲ ਰੇਟ ਹੈ ਇਹਨਾਂ ਨਹੀਂ ਹੈ ਇਸ ਵੇਲੇ ਮਟਰ ਦਾ ਰੇਟ ਹੈ ਮਟਰ ਅੱਗੇ ਚੱਲ ਪਏਗਾ ਔਰ ਘਟ ਜਾਏਗਾ ਉਹਦਾ ਰੇਟ ਫਿਰ ਠੀਕ ਹੋ ਜਾਣਾ ਬਿਲਕੁਲ ਜਾਰ ਨਾ ਨੂੰ ਰੇਟ ਹੈ ਕਿ ਵਧੇ ਨਹੀਂ ਹੈ ਸਬਜ਼ੀਆਂ ਦੀ ਗੱਲ ਕਰੀਏ ਸਬਜ਼ੀਆਂ ਕਿੰਨੇ ਪਰਸੈਂਟ ਵਧੀਆਂ ਜਾਂ ਘਟੀਆਂ ਹੈ ਜੀ ਸਬਜ਼ੀਆਂ ਦਾ ਰੇਟ ਠੀਕ ਰਿਹਾ ਇਹਨੇ ਵਧੇ ਨਹੀਂ ਹੈ ਅੱਜ ਦੇ ਵੇਲੇ ਛਿਰਪੇ ਬਦਨਾਂ ਵਾਲੀ ਜਿਹੜੀ ਗੋਭੀ ਦੇ ਸੈਤਹੀ ਹੋ ਗਏ ਬਿਲਕੁਲ ਗੋਭੀ ਆ ਗਈ ਹੈ 20 ਰੁਪਏ ਕਿਲੋ 15 ਰੁਪਏ ਕਿਲੋ ਗੋਭੀ ਆ ਗਈ ਹੈ ਬਾਕੀ ਇਹ ਮਟਰ ਤੇਜ ਐ ਛਿਰਪੇ ਹੁਣ ਮਟਰ ਦੀ ਫਸਲ ਆ ਜਾਣੀ ਹੈ ਜਦੋਂ ਮਟਰ ਦੀ ਫਸਲ ਆ ਗਈ ਤੇ ਸਾਰੇ ਸਬਜ਼ੀ ਡਾਊਨ ਹੋ ਜਾਣੇ ਮਟਰ ਦੇ ਆਰਡਰ ਕਰਕੇ ਮਟਰ ਗਾਜਰ ਇਹ ਲੋਕਲ ਆ ਜਾਣੇ ਆ ਲੋਕਲ ਸਬਜ਼ੀਆਂ ਹੋਣ ਦੇ ਨਾਲ ਰੇਟ ਆ ਜਿਹੜੇ ਉਹ ਕਮ ਹੋ ਜਾਂਦੇ ਆ ਹੋਰ ਘਟ ਹੋ ਜਾਣਗੇ ਹੋਰ ਸਰਦੀ ਜਾਤਾ ਆ ਗਈ ਕੱਟ ਲੋਕਾਂ ਦੀ ਆਵਾਜ਼ ਆਈ ਜੀ ਹਾਂ ਜੀ ਇਹ ਸਰਦੀ ਦੇ ਕਾਰਨ ਲੋਕੀ ਘਟ ਨਿਕਲਦੇ ਆ ਬਾਹਰ ਸਰਦੀ ਐ ਇਦਾਂ ਹਲਕਾ ਡਰਾ ਰਿਹਾ ਬਿਲਕੁਲ ਦੇ ਮਨਾ ਜੀ ਤੇ ਅਸੀਂ ਵੀ ਯਾਰ ਫਰੂਟ ਫਰਾ ਸਬਜੀ ਦਾ ਕੋਈ ਖਰੀਦਣ ਆਏ ਆ ਪਿਛਲੇ ਦਿਨਾਂ ਕਾफी ਸਰਦੀਆਂ ਕਰਕੇ ਤੇ ਫਰੂਟ ਫਰਾ ਸਬਜੀ ਦਾ ਵੀ ਰੇਟ ਤੇਜ਼ ਸੀ ਹੁਣ ਮੌਸਮ ਠੀਕ ਹੋਣ ਕਰਕੇ ਥੋੜਾ ਰੇਟ ਵੀ ਡਾਊਨ ਹੋਇਆ ਤੇ ਧੁੱਪ ਕਰਕੇ ਤੇ ਬਾਹਰ ਨਿਕਲਣ ਦੇ ਦਿਨ ਕੀਤਾ ਵਾਸਤੇ ਕਰਕੇ ਖਰੀਦਦਾਰੀ ਕਰਨ ਲਈ ਆ ਰਹੇ ਆ ਜਿਹੜਾ ਇਸ ਵਾਰੀ ਇਹਦਾ ਪਿਛਲੇ ਸਾਲ ਦੇ ਮੁਕਾਬਲੇ ਸੱਗੇ ਰੇਟ ਕੰਟਰੋਲ ਨਹੀਂ ਜਾਂ ਕੋਈ ਫਰਕ ਆਗਾ ਨਹੀਂ ਠੀਕ ਹੈ ਇਸ ਵੇਲੇ ਪਿਛਲੇ ਤੇ ਕਾਫੀ ਤੇਜ਼ ਰਹੇ ਆ ਉਹਨਾਂ ਦਾ ਇਸ ਵੇਲੇ ਥੋੜਾ ਜਿਹਾ ਕੰਟਰੋਲ ਤੇ ਹੋਇਆ ਹੈ ਅੱਗੇ ਹੋਰ ਆਸ ਹੈ ਕਿ ਥੋੜਾ ਹੋਰ ਕੰਟਰੋਲ ਤੇ ਹੋ ਗਏ ਬੇਕਾਰ ਪਬਲਿਕ ਦੇ ਵਾਸਤੇ ਆ ਜਣਗੇ ਰੇਟ ਇਹਦੇ ਕਿ ਹਰ ਬੰਦਾ ਆਪਣੀ ਖਰੀਦਾਰੀ ਕਰ ਸਕੇ